ਸਤਿ ਸ਼੍ਰੀ ਅਕਾਲ, Global Punjab TV ਤੁਸੀਂ ਵੇਖ ਰਹੇ ਹੋ, ਮੈਂ ਜਤਿੰਦਰ ਕੌਰ ਲੈ ਕੇ ਹਾਜ਼ਰ ਹਾਂ ਸਾਡਾ ਖਾਸ ਪ੍ਰੋਗਰਾਮ NEWS BEHIND NEWS। ਇਹ ਉਹ ਪ੍ਰੋਗਰਾਮ ਹੈ ਜਿਸ ਦੇ ਵਿੱਚ ਤਮਾਮ ਦਿਨ ਭਰ ਦੀਆਂ ਵੱਡੀਆਂ ਖਬਰਾਂ ਤੇ ਚਰਚਾ ਤਾਂ ਕੀਤੀ ਹੀ ਜਾਂਦੀ ਹੈ, ਪਰ ਉਹਨਾਂ ਖਬਰਾਂ ਤੇ ਗੱਲਬਾਤ ਵੀ ਜ਼ਰੂਰ ਹੁੰਦੀ ਹੈ ਜਿਹੜੀਆਂ ਖਬਰਾਂ ਤਾਂ ਜ਼ਰੂਰੀ ਹੁੰਦੀਆਂ ਨੇ ਪਰ ਅਖਬਾਰਾਂ ਦੀ ਸੁਰਖੀ ਬਣਨ ਤੋਂ ਰਹਿ ਜਾਂਦੀਆਂ ਨੇ। ਤੇ ਇਸ ਇਹਨਾਂ ਖਬਰਾਂ ਤੇ ਚਰਚਾ ਕਰਨ ਦੇ ਲਈ ਸਭ ਤੋਂ ਪਹਿਲਾਂ ਇਸ ਪ੍ਰੋਗਰਾਮ ਦੀ ਖਾਸ ਸ਼ਖਸੀਅਤ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ ਦਾ ਪ੍ਰੋਗਰਾਮ ਦੇ ਵਿੱਚ ਸਵਾਗਤ ਕਰ ਲੈਂਦੇ ਹਾਂ। ਸਵਾਗਤ sir programme news behind news ਤੁਹਾਡਾ।
ਧੰਨਵਾਦ ਜਤਿੰਦਰ ਤੁਹਾਡਾ ਪ੍ਰੋਗਰਾਮ ਸ਼ਾਮਲ ਕਰਨ ਦੇ ਲਈ ਤੇ ਦਰਸ਼ਕਾਂ ਵਾਸਤੇ ਸਤਿ ਸ੍ਰੀ ਅਕਾਲ।
ਬਿਲਕੁਲ ਜਗਤਾਰ ਸਿੰਘ ਜੀ, ਖਬਰਾਂ ਤਾਂ ਬਹੁਤ ਸਾਰੀਆਂ ਨੇ ਪਰ ਸ਼ੁਰੂਆਤ ਪ੍ਰੋਗਰਾਮ ਦੀ ਸ਼ਹੀਦੀ ਹਫ਼ਤੇ ਤੋਂ ਕਰ ਲੈਂਦੇ ਹਾਂ।
ਹੂੰ
ਵੈਸੇ ਤਾਂ ਜਦੋਂ ਵੀ ਦਸੰਬਰ ਦਾ ਮਹੀਨਾ ਚੜ੍ਹ ਜਾਂਦਾ ਤਾਂ ਸਿੱਖ ਸੰਗਤਾਂ ਦੇ ਵੱਲੋਂ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੀ ਸ਼ਹਾਦਤ ਨੂੰ ਤੇ ਨਾਲ ਹੀ ਛੋਟੇ ਸਾਹਿਬਜ਼ਾਦਿਆਂ ਨੂੰ ਯਾਦ ਕੀਤਾ ਜਾਂਦਾ, ਪਰ ਇੱਕੀ ਤੋਂ ਅਠਾਈ ਦਸੰਬਰ ਨੂੰ ਸ਼ਹੀਦੀ ਹਫ਼ਤਾ ਕਹਿ ਕੇ ਸਿੱਖ ਸੰਗਤਾਂ ਦੇ ਵੱਲੋਂ ਮਨਾਇਆ ਜਾਂਦਾ। ਸ੍ਰੀ ਫਤਿਹਗੜ੍ਹ ਸਾਹਿਬ ਦੇ ਵਿੱਚ ਵੱਡੀ ਗਿਣਤੀ 'ਚ ਸਿੱਖ ਸੰਗਤਾਂ ਪਹੁੰਚਣੀਆਂ ਹੁਣੇ ਤੋਂ ਸ਼ੁਰੂ ਹੋ ਗਈਆਂ ਨੇ, ਕਿਉਂਕਿ ਤਿੰਨ ਦਿਨ ਸਭਾ ਵੀ ਲੱਗਦੀ ਹੈ ਤੇ ਸੰਗਤਾਂ ਦੇ ਬੈਠਣ ਦਾ ਉਹ ਰਹਿਣ ਸਹਿਣ ਦਾ ਖਾਸ ਪ੍ਰਬੰਧ ਵੀ ਕੀਤਾ ਗਿਆ।
ਹੂੰ
ਤੇ ਨਾਲ ਹੀ ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਵੀ ਬੀਤੇ ਦਿਨ ਇਹ ਕਿਹਾ ਗਿਆ ਸੀ ਕਿ ਮਿੱਠੇ ਪਕਵਾਨ ਨਾ ਬਣਾਏ ਜਾਣ ਤੇ ਜਥੇਦਾਰ ਦੇ ਵੱਲੋਂ ਵੀ ਸਿੱਖ ਸੰਗਤਾਂ ਦੇ ਲਈ ਖਾਸ ਸੰਦੇਸ਼ ਜਾਰੀ ਕੀਤਾ ਗਿਆ।
ਜਤਿੰਦਰ, ਦੁਨੀਆ ਭਰ 'ਚ ਬੈਠੇ ਸਿੱਖ ਭਾਈਚਾਰੇ ਦੇ ਲਈ ਜਦੋਂ ਆਪਾਂ ਗੱਲ ਕਰਦੇ ਇੱਕੀ ਤੋਂ ਅਠਾਈ ਦਸੰਬਰ ਤੱਕ ਦਾ ਜਿਹੜਾ ਸ਼ਹੀਦੀ ਹਫ਼ਤਾ ਹੈ, ਇਹ ਬਹੁਤ ਹੀ ਮਹੱਤਤਾ ਰੱਖਦਾ।
ਜੀ
ਵੈਸੇ ਤਾਂ ਹਰ ਕੌਮ, ਹਰ ਧਰਮ ਦੇ ਵਿੱਚ ਕੁਝ ਦਿਨ ਅਜਿਹੇ ਹੁੰਦੇ ਆ ਜਿਹੜੇ ਉਹਨਾਂ ਲਈ ਬਹੁਤ ਅਹਿਮੀਅਤ ਰੱਖਦੇ ਆ, ਤੇ ਆਪਾਂ ਸਿੱਖ ਭਾਈਚਾਰੇ ਦੀ ਗੱਲ ਕਰਦੇ ਹਾਂ ਤਾਂ ਸਾਡੇ ਲਈ ਇਹ ਦਿਨਾਂ ਦੀ ਬਹੁਤ ਅਹਿਮੀਅਤ ਹੈਗੀ ਹੈ।
ਜੀ ਬਿਲਕੁਲ ਬਿਲਕੁਲ
ਇਹ ਹਫ਼ਤਾ ਅਗਲੇ ਦਿਨ ਤੋਂ ਸ਼ੁਰੂ ਹੋਣ ਜਾ ਰਿਹਾ ਔਰ ਅਠਾਈ ਦਸੰਬਰ ਤੱਕ ਰਹੇਗਾ।
ਹੂੰ ਜੀ
ਇਸ ਦੇ ਦੌਰਾਨ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਛੋਟੇ ਸਾਹਿਬਜ਼ਾਦਿਆਂ ਦੀ ਸ਼ਹਾਦਤ, ਮਾਤਾ ਗੁਜਰੀ ਜੀ ਦੀ ਸ਼ਹਾਦਤ, ਇਸ ਦੇ ਨਾਲ ਹੋਰ ਬਹੁਤ ਸਾਰੇ ਸਿੰਘਾਂ ਦੀਆਂ ਸ਼ਹਾਦਤਾਂ, ਉਹਨਾਂ ਨੂੰ ਜਿੱਥੇ ਨਤਮਸਤਕ ਹੋਇਆ ਜਾਂਦਾ, ਉੱਥੇ ਇਸ ਗੱਲ ਨੂੰ ਚੇਤੇ ਰੱਖਿਆ ਜਾਂਦਾ ਕਿ ਕਿਸ ਕਦਰ ਜਿਹੜਾ ਹੈਗਾ ਮਾਨਵਤਾ ਨੂੰ ਬਚਾਉਣ ਲਈ, ਸਾਡੇ ਮੁਲਕ ਦੀਆਂ ਕਦਰਾਂ ਕੀਮਤਾਂ ਨੂੰ ਬਚਾਉਣ ਲਈ ਗੁਰੂ ਸਾਹਿਬਾਨ ਦੇ ਵੱਡੇ ਸਾਹਿਬਜ਼ਾਦਿਆਂ, ਛੋਟੇ ਸਾਹਿਬਜ਼ਾਦਿਆਂ, ਉਹਨਾਂ ਦੇ ਜਿਹੜੇ ਸਿੰਘ ਹੈ, ਮਾਤਾ ਗੁਜਰੀ ਜੀ, ਉਹਨਾਂ ਵੱਲੋਂ ਸ਼ਹਾਦਤ ਦਿੱਤੀ ਗਈ।
ਹੂੰ ਜੀ ਬਿਲਕੁਲ ਹੂੰ ਜੀ ਹੂੰ ਹੂੰ ਜੀ ਬਿਲਕੁਲ
ਖਾਸ ਤੌਰ ਤੇ ਇਸ ਮੌਕੇ ਤੇ ਜਿਹੜੀ ਗੱਲ ਆਪਾਂ ਜਿਹਦਾ ਜ਼ਿਕਰ ਕਰ ਰਹੇ ਹਾਂ ਜੋ ਤੋਂ ਇਹ ਹੈ ਕਿ ਅਕਾਲ ਤਖਤ ਦੇ ਜਥੇਦਾਰ ਨੇ ਕਿਹਾ ਕਿ ਇਸ ਹਫ਼ਤੇ ਦੌਰਾਨ ਸਾਨੂੰ ਬਿਲਕੁਲ ਸਾਦਗੀ ਦੇ ਨਾਲ ਆਪਣਾ ਜਿਹੜਾ ਹਫ਼ਤਾ ਲੰਘਾਉਣਾ ਚਾਹੀਦਾ, ਚਾਹੇ ਖਾਣ ਪੀਣ ਦੀ ਗੱਲ ਹੋਵੇ, ਚਾਹੇ ਕੱਪੜੇ ਪਹਿਨਣ ਦੀ ਗੱਲ ਹੋਵੇ, ਤਾਂ ਬਿਲਕੁਲ ਸਾਦਗੀ ਜਿਹੜੀ ਹੈਗੀ ਹੈ ਨਜ਼ਰ ਵੀ ਆਉਣੀ ਚਾਹੀਦੀ ਹੈ।
ਜੀ ਹੂੰ ਜੀ ਹੂੰ ਜੀ
ਔਰ ਇਹ ਵੀ ਕਿਹਾ ਕਿ ਸੰਗਤਾਂ ਨੂੰ ਜਦੋਂ ਵੀ ਮੌਕਾ ਮਿਲਦਾ ਤੁਹਾਨੂੰ ਗੁਰੂ ਸਾਹਿਬ ਦੀ ਗੁਰਬਾਣੀ ਦਾ ਜਾਪ ਕਰਨਾ ਚਾਹੀਦਾ ਤਾਂ ਕਿ ਤੁਸੀਂ ਆਪਣੇ ਹਿਰਦੇ ਵੀ ਪਵਿੱਤਰ ਕਰ ਸਕੋ ਔਰ ਜਿਹੜੀ ਸਾਡੇ ਲਈ ਸ਼ਹਾਦਤਾਂ ਦੇ ਕੇ ਗਏ ਹੈ ਸਾਹਿਬਜ਼ਾਦੇ, ਸਿੰਘ ਸਾਹਿਬਾਨ, ਉਹਨਾਂ ਸਾਰਿਆਂ ਦੇ ਲਈ ਅਸੀਂ ਨਤਮਸਤਕ ਵੀ ਹੋ ਸਕੀਏ।
ਜੀ ਹੂੰ ਜੀ ਹੂੰ
ਜਿੱਦਾਂ ਤੁਸੀਂ ਜ਼ਿਕਰ ਕੀਤਾ ਕਿ ਫਤਿਹਗੜ੍ਹ ਸਾਹਿਬ ਇਸ ਜੋੜ ਮੇਲ ਦਾ ਸਿਖਰ ਹੁੰਦਾ ਹੈ, ਉਹ ਦੌਰਾਨ ਪਹਿਲਾਂ ਉੱਥੇ ਬਹੁਤ ਰਾਜਸੀ ਕਾਨਫਰੰਸਾਂ ਲੱਗਦੀਆਂ ਰਹੀਆਂ, ਬਹੁਤ ਕੁਝ ਇੱਦਾਂ ਦਾ ਮੇਲੇ ਵਰਗਾ ਮਾਹੌਲ ਹੁੰਦਾ ਸੀ।
ਜੀ ਹੂੰ ਬਿਲਕੁਲ ਜੀ
ਪਰ ਚੰਗੀ ਗੱਲ ਹੈ ਕਿ ਪਿਛਲੇ ਕੁਝ ਸਮੇਂ ਤੋਂ ਇਹ ਤੈਅ ਕੀਤਾ ਗਿਆ ਕਿ ਉੱਥੇ ਰਾਜਸੀ ਕਾਨਫਰੰਸਾਂ ਨਹੀਂ ਹੋਣਗੀਆਂ ਔਰ ਜਿਹੜੀਆਂ ਰਾਜਸੀ ਧਿਰਾਂ ਉਹਨਾਂ ਨੇ ਵੀ ਆਪਣੇ ਤੌਰ ਤੇ ਜਿਹੜਾ ਸਵੈ ਜ਼ਾਬਤਾ ਲਾਗੂ ਕੀਤਾ ਕਿ ਉੱਥੇ ਇਸ ਤਰ੍ਹਾਂ ਦੀ ਕਾਨਫਰੰਸ ਵਗੈਰਾ ਨਹੀਂ ਹੋਣਗੀਆਂ ਔਰ ਸਿਰਫ ਜਿਹੜਾ ਹੈਗਾ ਧਾਰਮਿਕ ਔਰ ਸ਼ਹਾਦਤ ਦਾ ਸੁਨੇਹਾ ਹੀ ਦਿੱਤਾ ਜਾਏਗਾ।
ਜੀ। ਬਿਲਕੁਲ ਬਿਲਕੁਲ
ਉੱਥੇ ਲੱਖਾਂ ਦੀ ਗਿਣਤੀ 'ਚ ਜਿਹੜੇ ਸ਼ਰਧਾਲੂ ਹੈ, ਹਸਤੀਆਂ ਜਿਹੜੀਆਂ ਹੈਗੀਆਂ ਵੱਖ-ਵੱਖ ਧਰਮਾਂ ਨਾਲ ਸੰਬੰਧਿਤ।
ਜੀ
ਇੱਕ ਦੇਖੋ, ਇੱਕ ਇਸ ਦਿਹਾੜੇ ਦੀ ਅਹਿਮੀਅਤ ਇਹ ਵੀ ਹੈ, ਕਈ ਵਾਰੀ ਹੁੰਦਾ ਕਿ ਇੱਕ ਖਾਸ ਧਰਮ ਨਾਲ ਜੋੜ ਕੇ ਗੱਲ ਕੀਤੀ ਜਾਂਦੀ ਹੈ, ਪਰ ਇਹ ਜਿਹੜਾ ਹਫ਼ਤਾ ਜਿਸ ਦਾ ਆਪਾਂ ਜ਼ਿਕਰ ਕਰਦੇ ਹਾਂ, ਕੇਂਦਰ ਸਰਕਾਰ ਵੱਲੋਂ ਵੀ ਫੈਸਲਾ ਲਿਆ ਗਿਆ ਕਿ ਸਾਹਿਬਜ਼ਾਦਿਆਂ ਦੀ ਸ਼ਹਾਦਤ ਦੀ ਯਾਦ ਦੇ ਵਿੱਚ ਇੱਕ ਦਿਨ ਜਿਹੜਾ ਦੇਸ਼ ਭਰ ਦੇ ਵਿੱਚ ਉਹਨਾਂ ਨੂੰ ਯਾਦ ਕੀਤਾ ਜਾਏਗਾ, ਮਨਾਇਆ ਜਾਏਗਾ, ਉਹਨਾਂ ਦੇ ਪ੍ਰਤੀ ਨਤਮਸਤਕ ਹੋਇਆ ਜਾਏਗਾ।
ਹੂੰ ਜੀ ਹੂੰ ਜੀ ਹੂੰ ਬਿਲਕੁਲ ਹੂੰ ਜੀ ਜੀ
ਇਸ ਤੋਂ ਇਲਾਵਾ ਦੁਨੀਆ ਭਰ ਜਿਹੜਾ ਬੈਠਾ ਭਾਈਚਾਰਾ, ਉਹਦੇ ਲਈ ਇੱਕ ਵੱਡੀ ਗੱਲ ਸੁਨੇਹਾ ਵੀ ਹੈ ਕਿ ਮਾਨਵਤਾ ਦੀ ਖਾਤਰ ਸ਼ਹਾਦਤਾਂ ਦਿੱਤੀਆਂ ਗਈਆਂ, ਕਿਸੇ ਇੱਕ ਧਰਮ ਤੱਕ ਸੀਮਿਤ ਰੱਖ ਕੇ ਮੈਂ ਕਹਾਂਗਾ ਕਿ ਇਸ ਦਾ ਜਿਹੜਾ ਅਕੀਦਾ ਹੈ, ਇਹਦਾ ਜਿਹੜਾ ਸੁਨੇਹਾ ਹੈ, ਉਸ ਨੂੰ ਅਸੀਂ ਛੋਟਾ ਕਰਾਂਗੇ।
ਹੂੰ ਬਿਲਕੁਲ ਜੀ ਹੂੰ
ਬਹੁਤ ਵੱਡਾ ਮਾਮਲਾ ਔਰ ਦੁਨੀਆ ਦੇ ਇਤਿਹਾਸ 'ਚ ਇੱਕ ਨਿਵੇਕਲੀ ਨਿਵੇਕਲੀ ਮਿਸਾਲ ਹੈ ਜੋਤ ਕੇ ਛੋਟੀਆਂ ਛੋਟੀਆਂ ਜਿੰਦਾਂ ਕਿਸ ਕਦਰ ਉਹਨਾਂ ਨੇ ਕੁਰਬਾਨੀਆਂ ਦਿੱਤੀਆਂ।
ਬਿਲਕੁਲ ਬਿਲਕੁਲ ਹੂੰ
ਆਪਾਂ ਨਤਮਸਤਕ ਹੁੰਦੇ ਉਹਨਾਂ ਦੇ ਸ਼ਹਾਦਤ ਦੇ ਪ੍ਰਤੀ।
ਬਿਲਕੁਲ ਹੂੰ
ਰਹਿੰਦੀ ਦੁਨੀਆ ਤੱਕ ਜਿਹੜੀ ਇਹ ਮਿਸਾਲ ਬਣੀ ਰਹੇਗੀ।
ਜੀ
ਅੱਜ ਤੱਕ ਇਤਿਹਾਸ ਦੇ ਵਿੱਚ ਨਾ ਕਿਸੇ ਨੇ ਇਹੋ ਜਿਹੀ ਸ਼ਹਾਦਤ ਦੇਖੀ ਹੈ ਤੇ ਨਾ ਸ਼ਾਇਦ ਦੇਖੀ ਜਾਏਗੀ।
ਬਿਲਕੁਲ ਹੂੰ
ਆਪਣੇ ਆਪ 'ਚ ਲਾ ਮਿਸਾਲ ਸ਼ਹਾਦਤ। ਇਸੇ ਕਰਕੇ ਦੁਨੀਆ ਭਰ 'ਚ ਬੈਠਾ ਸਿੱਖ ਭਾਈਚਾਰਾ, ਪੰਜਾਬੀ ਭਾਈਚਾਰਾ, ਇਸ ਤੋਂ ਇਲਾਵਾ ਜਿਹੜੇ ਮਾਨਵਤਾ ਨੂੰ ਪ੍ਰੇਮ ਕਰਦੇ ਆ, ਸਾਰੇ ਨਤਮਸਤਕ ਹੁੰਦੇ ਆ ਔਰ ਵਾਕਈ ਸਾਡੇ ਲਈ ਜਿਹੜਾ ਦਿਹਾੜਾ ਹੈਗਾ ਬਹੁਤ ਅਹਿਮੀਅਤ ਰੱਖਦਾ।
ਜੀ ਹੂੰ ਜੀ ਹੂੰ ਹੂੰ ਬਿਲਕੁਲ
ਔਰ ਬਹੁਤ ਸਾਰੇ ਮੈਂ ਸਿੱਖ ਆਗੂਆਂ ਨੂੰ, ਆਮ ਲੋਕਾਂ ਨੂੰ ਬੋਲਦਾ ਸੁਣਿਆ ਕਿ ਇਹਨਾਂ ਦਿਨਾਂ ਦੇ ਅੰਦਰ ਉਹਨਾਂ ਨੂੰ ਹੋਰ ਕੋਈ ਸੁਝਦਾ ਹੀ ਨਹੀਂ ਹੈ।
ਜੀ ਬਿਲਕੁਲ
ਖਾਸ ਤੌਰ ਤੇ ਸਰਹੰਦ ਦਾ ਆਲਾ ਦੁਆਲਾ ਜਦੋਂ ਆਪਾਂ ਗੱਲ ਕਰਦੇ, ਮੈਂ ਕਈ ਆਗੂਆਂ ਨਾਲ ਗੱਲ ਕਰਨ ਦਾ ਮੌਕਾ ਜਦੋਂ ਮਿਲਦਾ, ਬੀਇੰਗ ਏ ਜਰਨਲਿਸਟ, ਉਹ ਕਹਿੰਦੇ ਆ ਕਿ ਵੀ ਸਾਡੇ ਤਾਂ ਹੁਣ ਤਾਂ ਥੋੜ੍ਹੇ ਸਮੇਂ ਬਦਲ ਗਏ।
ਹੂੰ ਜੀ ਹੂੰ
ਪਹਿਲਾਂ ਸਮਾਂ ਹੁੰਦਾ ਸੀ ਕਿ ਇਸ ਹਫ਼ਤੇ ਦੌਰਾਨ ਜਿਹੜਾ ਹੈਗਾ ਲੋਕ ਮੰਜਿਆਂ ਤੇ ਵੀ ਨਹੀਂ ਸੌਂਦੇ ਸੀ, ਆਪਣੇ ਹੇਠਾਂ ਚਾਦਰ ਵਿਛਾ ਕੇ ਜ਼ਮੀਨ ਤੇ ਸੌਂਦੇ ਸੀ, ਕਿਉਂਕਿ ਇੱਕ ਤਰ੍ਹਾਂ ਦਾ ਇਹ ਸੁਨੇਹਾ ਹੁੰਦਾ ਸੀਗਾ ਕਿ ਅਸੀਂ ਇਸ ਸ਼ਹਾਦਤ ਦੀ ਕਿਸ ਕਦਰ ਜਿਹੜੀ ਹੈਗੀ ਹੈ ਉਹਦਾ ਸਤਿਕਾਰ ਕਰਦੇ ਹਾਂ।
ਹੂੰ ਬਿਲਕੁਲ ਬਿਲਕੁਲ ਹੂੰ ਜੀ ਬਿਲਕੁਲ
ਸੋ ਸਾਡਿਆਂ ਲਈ, ਸਾਰਿਆਂ ਦੇ ਲਈ ਬਹੁਤ ਵੱਡਾ ਇੱਕ ਹਫ਼ਤਾ, ਬਹੁਤ ਵੱਡਾ ਸਤਿਕਾਰ ਵਾਲੇ ਦਿਨ ਜਿਹੜੇ ਅਗਲੇ ਦਿਨ ਬੜੇ ਭਾਵੁਕ ਦਿਨ ਜਿਹੜੇ ਸਿੱਖ ਭਾਈਚਾਰੇ ਦੇ ਲਈ ਆ ਰਹੇ, ਅਸੀਂ ਨਤਮਸਤਕ ਤਾਂ ਹੋ ਹੀ ਰਹੇ ਹਾਂ, ਪਰ ਇੱਕ ਸੁਨੇਹਾ ਵੀ ਹੈ ਕਿ ਹਫ਼ਤੇ ਨੇ ਇਹ ਸੁਨੇਹਾ ਦੇਣਾ ਕਿ ਦੁਨੀਆ ਭਰ ਚ ਮਾਨਵਤਾ ਦੀ ਖਾਤਰ ਕਿੱਦਾਂ ਸਾਡੇ ਵੱਡੇ ਸਾਹਿਬਜ਼ਾਦੇ, ਛੋਟੇ ਸਾਹਿਬਜ਼ਾਦੇ ਤੇ ਬਾਕੀ ਜਿਹੜੇ ਸਿੱਖ ਸਿੰਘ ਸਾਹਿਬਾਨ ਉਹਨਾਂ ਦੇ ਨਾਲ ਸੀ, ਉਹਨਾਂ ਨੇ ਸ਼ਹਾਦਤਾਂ ਦਿੱਤੀਆਂ ਮਾਨਵਤਾ ਦੀ ਖਾਤਰ ਔਰ ਜ਼ੁਲਮ ਦੇ ਨਾਲ ਟੱਕਰ ਦਾ ਇੱਕ ਸੁਨੇਹਾ ਦਿੱਤਾ।
ਬਿਲਕੁਲ ਜੀ ਹੂੰ ਜੀ ਹੂੰ ਜੀ ਬਿਲਕੁਲ ਬਿਲਕੁਲ। ਤਾਂ ਸਿੱਧੂ ਸਾਹਿਬ, ਖਬਰਾਂ ਹੋਰ ਬਹੁਤ ਸਾਰੀਆਂ ਨੇ, ਪਰ ਸਭ ਤੋਂ ਪਹਿਲਾਂ ਗੱਲਬਾਤ ਕਰ ਰਹੇ ਹਾਂ, ਲੰਘੇ ਦਿਨ ਇੰਡੀਆ ਗੱਠਜੋੜ ਦੀ ਮੀਟਿੰਗ ਹੋਈ ਹੈ, ਅਠਾਈ ਪਾਰਟੀਆਂ ਦੇ ਨੇਤਾਵਾਂ ਨੇ ਉਸ ਦੇ ਵਿੱਚ ਹਿੱਸਾ ਲਿਆ। ਕਹਿੰਦੇ ਕਿ ਸਾਲ ਦੋ ਹਜ਼ਾਰ ਚੌਵੀ ਦੇ ਜਨਵਰੀ ਮਹੀਨੇ ਦੇ ਦੂਜੇ ਹਫ਼ਤੇ ਕਹਿੰਦੇ ਸੀਟਾਂ ਦੀ ਵੰਡ ਵੀ ਹੋ ਜਾਣੀ ਹੈ ਤੇ ਏਕੇ ਦਾ ਪ੍ਰਗਟਾਵਾ ਉਸ ਮੀਟਿੰਗ ਦੇ ਵਿੱਚ ਵੇਖਣ ਨੂੰ ਮਿਲਿਆ ਤੇ ਨਾਲ ਹੀ ਕਹਿੰਦੇ ਕਿ ਸਹਿਮਤੀ ਦੇ ਨਾਲ ਜਿਹੜੇ ਕਾਂਗਰਸ ਦੇ ਪ੍ਰਧਾਨ ਨੇ ਮੱਲਿਕਾਰਜੁਨ ਖੜਗੇ, ਉਹਨਾਂ ਨੂੰ ਪ੍ਰਧਾਨ ਮੰਤਰੀ ਦੇ ਉਮੀਦਵਾਰ ਦੇ ਚਿਹਰੇ ਵਜੋਂ ਵੀ ਵੇਖਣ ਦੀ ਇਹ ਮੰਗ ਉੱਠੀ ਹੈ।
ਜੋ ਵੱਡੀ ਗੱਲ ਹੈ, ਜਿੱਦਾਂ ਤੁਸੀਂ ਜ਼ਿਕਰ ਕਰ ਰਹੇ ਹੋ, ਅਸੀਂ ਆਪਣੇ ਦਰਸ਼ਕਾਂ ਨਾਲ ਵੀ ਜ਼ਰੂਰ ਇਹ ਗੱਲ ਸਾਂਝੀ ਕਰਾਂਗੇ।
ਬਿਲਕੁਲ।
ਜਿਹੜੀਆਂ ਵਿਰੋਧੀ ਧਿਰਾਂ ਦੀ ਇੰਡੀਆ ਗੱਠਜੋੜ ਦੀ ਗੱਲ ਜੋ ਕੀਤੀ ਜਾ ਰਹੀ ਹੈ, ਮੈਂ ਸਮਝਦਾ ਹਾਂ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਇੰਡੀਆ ਗੱਠਜੋੜ ਦੇ ਵਿੱਚ ਇੱਕ ਬਹੁਤ ਵੱਡਾ ਯੋਗਦਾਨ ਹੈ ਗੱਠਜੋੜ ਬਣਾਉਣ ਦੇ ਅੰਦਰ, ਕਿਉਂਕਿ ਜਦੋਂ ਹੀ ਗੱਠਜੋੜ ਦੀ ਮੀਟਿੰਗ ਸ਼ੁਰੂ ਹੋਣੀ ਸੀ, ਉਸ ਤੋਂ ਪਹਿਲਾਂ ਜਿਸ ਕਦਰ ਠਾਹ ਠਾਹ ਕਰਕੇ ਪਾਰਲੀਮੈਂਟ ਮੈਂਬਰ ਜਿਹੜੇ ਸਸਪੈਂਡ ਕੀਤੇ ਗਏ, ਰਾਜ ਸਭਾ 'ਚ ਹੋਣ, ਲੋਕ ਸਭਾ 'ਚ ਹੋਣ, ਉਹਨਾਂ ਦੀ ਗਿਣਤੀ ਜਦੋਂ ਅਸੀਂ ਜ਼ਿਕਰ ਕਰ ਤੇ ਇੱਕ ਸੌ ਇਕਤਾਲੀ ਤੋਂ ਉੱਪਰ ਪਹੁੰਚ ਚੁੱਕੀ ਹੈ।
ਹੂੰ ਜੀ। ਜੀ।
ਵੱਡਾ ਸਵਾਲ ਇਸ ਵੇਲੇ ਜਿਹੜਾ ਹੈਗਾ ਕੌਮੀ ਪੱਧਰ ਤੇ ਇਹ ਬਣਿਆ ਹੋਇਆ ਹੈ ਕਿ ਕੀ ਜਿਹੜੀ ਪਾਰਲੀਮੈਂਟ ਹੈ ਇਸ ਤਰੀਕੇ ਨਾਲ ਚੱਲੇਗੀ?
ਹੂੰ ਜੀ।
ਆਖਰਕਾਰ ਇਸ ਸੰਵਿਧਾਨ ਦੇ ਅੰਦਰ ਆਪਾਂ ਬਾਬਾ ਭੀਮ ਰਾਓ ਦੀ ਗੱਲ ਕਰਦੇ ਹਾਂ, ਉਹਨਾਂ ਦਾ ਜ਼ਿਕਰ ਕਰਦੇ ਹਾਂ ਜਿਨ੍ਹਾਂ ਨੇ ਸੰਵਿਧਾਨ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ ਬਣਾਉਣ ਦੇ ਵਿੱਚ, ਤਾਂ ਉਸ ਸੰਵਿਧਾਨ ਦੇ ਵਿੱਚ ਤਾਂ ਵਿਰੋਧੀ ਧਿਰ ਦਾ ਪੂਰਾ ਸਤਿਕਾਰ ਹੈ।
ਹੂੰ ਬਿਲਕੁਲ। ਜੀ। ਬਿਲਕੁਲ। ਹੂੰ
ਵਿਰੋਧੀ ਧਿਰ ਦੇ ਬਗੈਰ ਤੁਸੀਂ ਪਾਰਲੀਮੈਂਟ ਦੀ ਇਮੇਜਿਨ ਹੀ ਨਹੀਂ ਕਰ ਸਕਦੇ, ਸੋਚ ਹੀ ਨਹੀਂ ਕਰ ਸਕਦੇ। ਤੇ ਹੁਣ ਵਿਰੋਧੀ ਧਿਰ ਜਿਸ ਤਰੀਕੇ ਨਾਲ ਉੱਥੋਂ ਮੁਕਤ ਕੀਤੀ ਜਾ ਰਹੀ ਹੈ ਪਾਰਲੀਮੈਂਟ ਦੇ ਅੰਦਰੋਂ, ਇਸ ਤੋਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਹਨਾਂ ਦੀ ਹਾਕਮ ਧਿਰ ਕਿਸ ਤਰੀਕੇ ਦਾ ਰਵੱਈਆ ਜਿਹੜਾ ਵਿਰੋਧੀ ਧਿਰ ਦੇ ਪ੍ਰਤੀ ਹੈ।
ਬਿਲਕੁਲ। ਜੀ। ਹੂੰ ਹੂੰ ਜੀ। ਹੂੰ ਜੀ।
ਉਸੇ ਕਰਕੇ ਜਦੋਂ ਇਸ ਤਰ੍ਹਾਂ ਦੀ ਜ਼ਿਆਦਤੀਆਂ ਦਾ ਮਾਹੌਲ ਬਣਿਆ, ਤਾਂ ਉਸ ਮਾਹੌਲ ਦੇ ਦੌਰਾਨ ਜਿਹੜੀ ਜਿਸ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਜੋ ਤੋਂ ਇੰਡੀਆ ਗੱਠਜੋੜ ਦੀ ਮੀਟਿੰਗ ਹੋਈ ਦਿੱਲੀ ਦੇ ਵਿੱਚ, ਤਾਂ ਉਸ ਮੀਟਿੰਗ ਦੇ ਵਿੱਚ ਹੋਰ ਕੁਝ ਹੋਵੇ ਨਾ ਹੋਵੇ, ਘੱਟੋ ਘੱਟ ਇੱਕ ਮਾਹੌਲ ਜ਼ਰੂਰ ਸਿਰਜਿਆ ਗਿਆ ਕਿ ਪਾਰਟੀਆਂ ਜੋ ਮਰਜ਼ੀ ਹੋ ਜੇ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਨਰਿੰਦਰ ਮੋਦੀ ਤੇ ਭਾਜਪਾ ਦੇ ਖਿਲਾਫ ਰਲ ਕੇ ਲੜਨਗੀਆਂ।
ਹੂੰ ਜੀ। ਬਿਲਕੁਲ ਬਿਲਕੁਲ। ਹੂੰ ਹੂੰ ਬਿਲਕੁਲ। ਜੀ। ਹੂੰ
ਜਿਹੜੀ ਲੜਾਈ ਨਰਿੰਦਰ ਮੋਦੀ ਨੇ ਇਸ ਮੁਕਾਮ ਤੇ ਲਿਆ ਕੇ ਖੜੀ ਕਰ ਦਿੱਤੀ ਹੈ ਕਿ ਵਿਰੋਧੀ ਧਿਰਾਂ ਕੋਲੇ ਹੋਰ ਕੋਈ ਚਾਰਾ ਹੀ ਨਹੀਂ ਹੈ ਸਿਵਾਏ ਗੱਠਜੋੜ ਤੋਂ।
ਜੀ। ਹੂੰ
ਮੈਨੂੰ ਉਹ ਗੱਲ ਜਿਹੜੇ ਕਾਂਗਰਸ ਦੇ ਸੀਨੀਅਰ ਆਗੂ ਹੈ ਖੜਗੇ, ਉਹਨਾਂ ਦੀ ਗੱਲ ਬਿਲਕੁਲ ਬੜੀ ਚੰਗੀ ਲੱਗੀ ਜਦੋਂ ਉਹਨਾਂ ਨੇ ਕਮੈਂਟ ਕੀਤੇ ਕਿ ਇਸ ਸਥਿਤੀ ਦੇ ਵਿੱਚ ਸਾਡੇ ਕੋਲੇ ਨਾ ਤਾਂ ਇਹ ਕਿ ਅਗਲਾ ਪ੍ਰਧਾਨ ਮੰਤਰੀ ਕੌਣ ਹੋਏਗਾ, ਸਾਡਾ ਅਗਲਾ ਨੇਤਾ ਕੌਣ ਹੋਏਗਾ, ਸਭ ਤੋਂ ਵੱਡੀ ਗੱਲ ਹੈ ਕਿ ਭਾਜਪਾ ਨੂੰ ਹਰਾਉਣਾ।
ਜੀ। ਹੂੰ ਜੀ। ਹੂੰ
ਸੋ ਭਾਜਪਾ ਨੂੰ ਹਰਾਉਣ ਦੇ ਲਈ ਵਿਰੋਧੀ ਧਿਰਾਂ ਨੇ ਜਿਹੜਾ ਗੱਠਜੋੜ ਇੰਡੀਆ ਪਲੇਟਫਾਰਮ ਬਣਾਇਆ, ਉਹਦੇ ਲਈ ਤਹਈਆ ਕਰ ਲਿਆ।
ਜੀ।
ਅਗਲੇ ਦਿਨਾਂ 'ਚ ਹੋਰ ਮੀਟਿੰਗਾਂ ਵੀ ਹੋਣਗੀਆਂ, ਜਨਵਰੀ ਮਹੀਨੇ 'ਚ ਸ਼ਾਇਦ ਫਾਈਨਲ ਹੀ ਹੋ ਜੇ।
ਬਿਲਕੁਲ ਬਿਲਕੁਲ। ਹੂੰ
ਸੀਟਾਂ ਦੇ ਮਾਮਲਿਆਂ ਨੂੰ ਲੈ ਕੇ ਗੱਲਬਾਤ ਚੱਲ ਰਹੀ ਹੈ ਕਿ ਕਿਹੜੀਆਂ ਸੀਟਾਂ ਤੇ ਕੌਣ ਲੜੇਗਾ, ਕਿਸ ਸੂਬੇ 'ਚ ਕਿਸ ਤਰ੍ਹਾਂ ਦਾ ਮਾਹੌਲ ਹੋਏਗਾ।
ਜੀ। ਹੂੰ
ਇੱਕ ਜੋਤ ਮੈਂ ਤੇ ਜ਼ਰੂਰ ਦਰਸ਼ਕਾਂ ਲਈ ਆਪਾਂ ਗੱਲ ਸਾਂਝੀ ਕਰਨੀ ਚਾਹਾਂਗੇ ਕਿ ਜਦੋਂ ਸੀਟਾਂ ਦੀ ਗੱਲ ਆਉਂਦੀ ਹੈ, ਦੇਖੋ ਸੂਬਿਆਂ ਦੇ ਅੰਦਰ ਕਈ ਕਿਸਮ ਦੇ ਖਿਲਾਰੇ ਹੈ।
ਬਿਲਕੁਲ ਬਿਲਕੁਲ। ਜੀ।
ਬੰਗਾਲ 'ਚ ਕੋਈ ਹੋਰ ਸਥਿਤੀ ਹੈ, ਬਿਹਾਰ 'ਚ ਕੋਈ ਹੋਰ ਸਥਿਤੀ ਹੈ, ਪੰਜਾਬ 'ਚ ਆਪਾਂ ਬੈਠੇ ਹਾਂ, ਪੰਜਾਬ 'ਚ ਹੋਰ ਸਥਿਤੀ ਹੈ।
ਹੂੰ ਜੀ। ਹੂੰ
ਇੱਥੇ ਆਪਾਂ ਗੱਲ ਕਰੀਏ ਆਪ ਦੀ ਤੇ ਕਾਂਗਰਸ ਦੀ, ਇੱਕ ਦੂਜੇ ਦੇ ਖਿਲਾਫ ਡਾਂਗਾਂ ਉਲਾਰ ਕੇ ਖੜੇ ਹੈ ਕਿ ਅਸੀਂ ਏਕਾ ਨਹੀਂ ਕਰਨਾ, ਪਰ ਜਦੋਂ ਉੱਪਰ ਦੇਖਦੇ ਆ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਵੱਲ, ਤਾਂ ਜਿੱਦਾਂ ਕਹਿੰਦੇ ਆ ਕਿ ਬਿੱਲੀ ਨੂੰ ਦੇਖ ਕੇ ਕਬੂਤਰ ਅੱਖਾਂ ਮੀਚ ਲੈਂਦਾ ਹੈ, ਇਦਾਂ ਹੀ ਜਿਹੜਾ ਵਿਰੋਧ ਦੇ ਵਿੱਚ ਜਿਹੜੇ ਖੜੇ ਹੁੰਦੇ ਆ ਅੱਖਾਂ ਮੀਚ ਲੈਂਦੇ ਆ ਕਿ ਨਹੀਂ ਅਸੀਂ ਤਾਂ ਇਕੱਠੇ ਹੀ ਚੱਲਾਂਗੇ।
ਬਿਲਕੁਲ। ਹੂੰ ਜੀ। ਹੂੰ ਇਕੱਠੇ ਆ, ਬਿਲਕੁਲ ਬਿਲਕੁਲ।
ਹੁਣ ਫੈਸਲਾ ਤਾਂ ਕਰਨਾ ਕੇਂਦਰੀ ਲੀਡਰਸ਼ਿਪ ਨੇ, ਪਰ ਸੂਬਿਆਂ ਦੀਆਂ ਪ੍ਰਸਥਿਤੀਆਂ ਨੂੰ ਧਿਆਨ 'ਚ ਜ਼ਰੂਰ ਰੱਖਿਆ ਜਾਏਗਾ ਕਿ ਵੀ ਕੀ ਜਿਵੇਂ ਪੰਜਾਬ ਹੈ ਉੱਥੇ ਕੀ ਸਥਿਤੀ ਬਣੇਗੀ, ਉੱਥੇ ਕੀ ਆਪ ਤੇ ਕਾਂਗਰਸ ਮਿਲ ਕੇ ਲੜਨਗੇ ਤਾਂ ਫਾਇਦਾ ਜਾਂ ਅਲੱਗ-ਅਲੱਗ ਲੜਨਗੇ ਤਾਂ ਫਾਇਦਾ।
ਜੀ। ਹੂੰ ਜੀ। ਹੂੰ
ਸੋ ਇੱਕ ਇਹਨਾਂ ਨੇ ਚੰਗਾ ਇੱਕ ਸਟੈਪ ਇਹ ਲਿਆ ਕਿ ਸੂਬਿਆਂ ਦੇ ਅਨੁਸਾਰ ਫੈਸਲਾ ਕੀਤਾ ਜਾਏਗਾ।
ਜੀ।
ਇਹ ਨਹੀਂ ਹੈ ਕਿ ਵੀ ਇਕੱਠਾ ਹੀ ਇੱਕ ਬੰਡਲ ਖੋਲ੍ਹਿਆ ਜਾਏਗਾ, ਕੌਮੀ ਪੱਧਰ ਤੇ ਇਕੱਠੇ ਹੀ ਫੈਸਲੇ ਲਏ ਜਾਣਗੇ।
ਜੀ।
ਹਰ ਸਟੇਟ ਵਾਈਜ਼ ਜਿਹੜਾ ਫੈਸਲਾ ਹੋਵੇਗਾ, ਪੰਜਾਬ ਦੀ ਕੀ ਸਥਿਤੀ ਹੈ, ਗੱਠਜੋੜ ਕਰਨਾ ਨਹੀਂ ਕਰਨਾ, ਬਿਹਾਰ 'ਚ ਕਰਨਾ ਨਹੀਂ ਕਰਨਾ, ਸੋ ਉਸ ਲਿਹਾਜ਼ ਨਾਲ ਫੈਸਲੇ ਹੋਣਗੇ।
ਹੂੰ ਬਿਲਕੁਲ। ਹੂੰ
ਪਰ ਲੱਗਦਾ ਕਿ ਜਨਵਰੀ ਤੱਕ, ਕਿਉਂਕਿ ਜਿੱਦਾਂ ਮੈਂ ਕਿਹਾ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੇ ਜੋ ਇਹਨਾਂ ਨੂੰ ਇਸ ਵੇਲੇ ਜੋ ਬਿਹੇਵ ਕੀਤਾ ਪਾਰਲੀਮੈਂਟ ਦੇ ਅੰਦਰ, ਜਿਸ ਤਰ੍ਹਾਂ ਇਹਨਾਂ ਦਾ ਸਫਾਇਆ ਕੀਤਾ ਪਾਰਲੀਮੈਂਟ ਦੇ ਅੰਦਰ, ਉਸ ਢੰਗ ਨਾਲ ਇਹਨਾਂ ਨੂੰ ਲੱਗਦਾ ਕਿ ਜਲਦੀ ਜਲਦੀ ਅਸੀਂ ਆਪਣੀ ਏਕਤਾ ਦਾ ਸਬੂਤ ਦਈਏ, ਗੱਠਜੋੜ ਬਣਾਈਏ, ਗੱਠਜੋੜ ਬਣਾ ਕੇ ਅੱਗੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਚੁਣੌਤੀ ਦਈਏ।
ਜੀ ਹੂੰ ਹੂੰ ਜੀ ਹੂੰ ਜੀ।
ਇਹ ਵੱਖਰੀ ਗੱਲ ਹੈ ਕਿ ਇਸ ਵੇਲੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਸ ਰਥ ਤੇ ਸਵਾਰ ਹੈ, ਉਸ ਨੂੰ ਵਿਰੋਧੀ ਧਿਰਾਂ ਕਿਤੇ ਨਜ਼ਰ ਨਹੀਂ ਆਉਂਦੀਆਂ, ਕਿਉਂਕਿ ਉਹਨੇ ਇਸ ਦੇ ਖਿਲਾਫ ਇੱਕ ਕਮੈਂਟ ਵੀ ਕੀਤਾ।
ਹੂੰ ਜੀ ਬਿਲਕੁਲ। ਹੂੰ
ਉਹ ਕਹਿੰਦਾ ਜਿਹੜੀ ਅੱਜ ਵਿਰੋਧੀ ਧਿਰ ਹੈ ਨਾ, ਜਦੋਂ ਅਗਲੀ ਪਾਰਲੀਮੈਂਟ ਦੀ ਇਲੈਕਸ਼ਨ ਚੌਵੀ 'ਚ ਹੋਏਗੀ, ਨਵੀਂ ਪਾਰਲੀਮੈਂਟ ਦੇ ਮੈਂਬਰ ਜਿੱਤ ਕੇ ਆਉਣਗੇ, ਕਹਿੰਦਾ ਬੈਠਣਗੇ ਉਦੋਂ ਵੀ ਵਿਰੋਧੀ ਧਿਰ 'ਚ ਹੀ, ਕਿਉਂਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਇੰਨਾ ਗਰੂਰ ਹੈ ਕਿ ਚੌਵੀ 'ਚ ਅਸੀਂ ਜਿੱਤ ਕੇ ਆਵਾਂਗੇ।
ਜੀ ਹੂੰ ਹੂੰ ਜੀ ਬਿਲਕੁਲ।
ਮੈਂ ਗੱਲ ਬੀਇੰਗ ਏ ਜਰਨਲਿਸਟ ਜ਼ਰੂਰ ਮੈਂ ਜੋਤ ਕਹਿਣੀ ਚਾਹਾਂਗਾ ਕਿ ਇਹੋ ਜਿਹੇ ਕਮੈਂਟਸ ਅਸੀਂ ਸ਼ੁਰੂ ਦੇ ਦੌਰ 'ਚ ਕਿਤੇ ਮਰਹੂਮ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦੇ ਵੀ ਸੁਣਦੇ ਰਹੇ ਹਾਂ।
ਜੀ ਹੂੰ ਜੀ।
ਇੰਦਰਾ ਗਾਂਧੀ ਕਿਤੇ ਜ਼ਮਾਨਾ ਸੀ ਕਿਹਾ ਜਾਂਦਾ ਸੀ ਕਿ ਇੰਦਰਾ ਇੰਡੀਆ, ਇੰਡੀਆ ਇੰਦਰਾ, ਕਿ ਇਹਨਾਂ ਨੂੰ ਵੱਖ ਕਰਕੇ ਦੇਖਿਆ ਨਹੀਂ ਜਾ ਸਕਦਾ।
ਹੂੰ ਜੀ ਹੂੰ
ਦੇਸ਼ ਦੇ ਲੋਕਾਂ ਨੇ ਇੰਦਰਾ ਗਾਂਧੀ ਨੂੰ ਵੀ ਹਰਾਇਆ ਐਮਰਜੈਂਸੀ ਤੋਂ ਬਾਅਦ।
ਬਿਲਕੁਲ ਬਿਲਕੁਲ।
ਇਸ ਤਰੀਕੇ ਨਾਲ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਬਾਰੇ ਦੇਸ਼ ਦੇ ਲੋਕ ਕੀ ਫੈਸਲਾ ਕਰਦੇ ਹੈ, ਕੀ ਨਹੀਂ ਕਰਦੇ, ਇਹ ਤਾਂ ਚੌਵੀ ਤੱਕ ਆਪਾਂ ਨੂੰ ਇੰਤਜ਼ਾਰ ਕਰਨਾ ਪਏਗਾ।
ਹੂੰ ਬਿਲਕੁਲ।
ਪਰ ਇਹ ਜ਼ਰੂਰ ਹੈ ਕਿ ਪ੍ਰਧਾਨ ਮੰਤਰੀ ਇਸ ਵੇਲੇ ਰਿਸ਼ਤੇ ਜਿਹੜਾ ਜਿੱਤ ਦਾ ਰਥ ਹੈ ਉਹਦੇ ਤੇ ਪਹਿਲਾਂ ਹੀ ਸਵਾਰ ਹੈ, ਔਰ ਜਿਹੜਾ ਵਿਰੋਧੀ ਧਿਰ ਦਾ ਜਿਹੜਾ ਵਿਰੋਧ ਹੈ ਇਸ ਵੇਲੇ ਪਾਰਲੀਮੈਂਟ ਦੇ ਅੰਦਰ ਕੀਤਾ ਜਾ ਰਿਹਾ, ਬਾਹਰ ਕੀਤਾ ਜਾ ਰਿਹਾ, ਉਹਦੀ ਟੱਕਰ ਜਿਹੜੀ ਹੈਗੀ ਹੈ, ਜਿੱਦਾਂ ਪਾਰਟੀਆਂ ਕਹਿ ਰਹੀਆਂ ਕਿ ਆਉਣ ਵਾਲੇ ਸਮੇਂ 'ਚ ਅਸੀਂ ਗੱਠਜੋੜ ਦੀਆਂ ਸੀਟਾਂ ਦਾ ਸਹੀ ਢੰਗ ਨਾਲ ਵੰਡ ਕਰਕੇ ਯਤਨ ਹੋਏਗਾ ਕਿ ਭਾਜਪਾ ਨੂੰ ਵੱਡੀ ਚੁਣੌਤੀ ਦਿੱਤੀ ਜਾ ਸਕੇ।
ਜੀ ਹੂੰ ਜੀ ਹੂੰ ਜੀ ਹੂੰ ਹੂੰ
ਆਉਣ ਵਾਲਾ ਸਮਾਂ ਦੱਸੇਗਾ ਕਿ ਚੁਣੌਤੀ ਕਿੰਨੀ ਕੁ ਕਾਮਯਾਬ ਹੁੰਦੀ ਹੈ, ਇਹ ਚੁਣੌਤੀ ਸਿਰੇ ਚੜ੍ਹੇਗੀ ਕਿ ਨਹੀਂ ਚੜ੍ਹੇਗੀ, ਇਹ ਦੇਸ਼ ਦੇ ਲੋਕਾਂ ਨੇ ਫੈਸਲਾ ਕਰਨਾ।
ਬਿਲਕੁਲ। ਹੂੰ ਬਿਲਕੁਲ ਬਿਲਕੁਲ। ਸਿੱਧੂ ਸਾਹਿਬ, ਤੁਸੀਂ ਕਹਿ ਰਹੇ ਹੋ ਕਿ ਜਿਹੜੀਆਂ ਵੀ ਵਿਰੋਧੀ ਧਿਰਾਂ ਦੇ ਵੱਲੋਂ ਗੱਠਜੋੜ ਬਣਾਇਆ ਹੋਇਆ, ਇਹ ਅਗੇਂਸਟ ਨੇ ਬੀਜੇਪੀ ਦੇ, ਕਹਿੰਦੇ ਕਿ ਕੇਂਦਰ ਦੇ ਵਿੱਚ ਭਾਜਪਾ ਨੂੰ ਅਸੀਂ ਕੱਢਣਾ, ਤੇ ਲਗਾਤਾਰ ਇਹਨਾਂ ਦੇ ਵੱਲੋਂ ਪਹਿਲਾਂ ਵੀ ਮੀਟਿੰਗਾਂ ਕੀਤੀਆਂ ਗਈਆਂ ਸੀ, ਪਰ ਹੁਣ ਜੇਕਰ ਲੰਘੇ ਦਿਨਾਂ ਦੀ ਗੱਲ ਕਰੀਏ ਤਾਂ ਭਾਜਪਾ ਨੂੰ ਜਿਨ੍ਹਾਂ ਰਾਜਾਂ ਦੇ ਵਿੱਚ ਜਿੱਤ ਹਾਸਲ ਹੋਈ ਹੈ, ਕਹਿੰਦੇ ਕਿ ਭਾਜਪਾ ਨੇ ਭਾਜਪਾ ਦਾ ਹੌਸਲਾ ਉਸ ਜਿੱਤ ਨੇ ਹੋਰ ਵਧਾ ਦਿੱਤਾ ਤੇ ਉਹ ਆਪਣੇ ਆਪ ਨੂੰ ਚੌਵੀ ਦੇ ਵਿੱਚ ਵੇਖਣ ਹੀ ਲੱਗੇ ਕਿ ਅਸੀਂ ਹੀ ਮੁੜ ਕੇ ਚੌਵੀ ਦੇ ਵਿੱਚ ਆਵਾਂਗੇ।
ਜੀ।
ਤੇ ਬੀਜੇਪੀ ਦੀ ਪਾਰਲੀਮੈਂਟ ਦੀ ਤੁਸੀਂ ਗੱਲਬਾਤ ਕਰ ਰਹੇ ਹੋ ਕਿ ਕਿਸ ਤਰੀਕੇ ਦੇ ਨਾਲ ਵਿਰੋਧੀ ਧਿਰਾਂ ਦੇ ਨੁਮਾਇੰਦਿਆਂ ਨੂੰ, ਸੰਸਦ ਮੈਂਬਰਾਂ ਨੂੰ ਮੁਅੱਤਲ ਕੀਤਾ ਜਾ ਰਿਹਾ ਤੇ ਉਹ ਸਾਰੇ ਬੀਜੇਪੀ ਦੇ ਅਗੇਂਸਟ ਪ੍ਰਦਰਸ਼ਨ ਕਰ ਰਹੇ ਨੇ, ਤੇ ਉਹਨਾਂ ਨੇ ਬਾਈ ਦਸੰਬਰ ਨੂੰ ਕਾਲ ਵੀ ਦਿੱਤੀ ਹੈ ਕਿ ਦੇਸ਼ ਭਰ ਦੇ ਵਿੱਚ ਜਿੰਨੇ ਵੀ ਸੰਸਦ ਮੈਂਬਰ ਮੁਅੱਤਲ ਕੀਤੇ ਗਏ ਨੇ, ਉਹ ਵਿਰੋਧੀ ਪਾਰਟੀਆਂ ਨੇ, ਉਹ ਬੀਜੇਪੀ ਦੇ ਅਗੇਂਸਟ ਧਰਨਾ ਪ੍ਰਦਰਸ਼ਨ ਕਰਨਗੇ ਪੂਰੇ ਦੇਸ਼ ਭਰ ਦੇ ਵਿੱਚ।
ਬਾਈ ਦਸੰਬਰ ਦਾ ਦਿਨ ਬੜਾ ਵਿਰੋਧੀ ਧਿਰ ਲਈ ਬਹੁਤ ਅਹਿਮ ਦਿਨ ਹੈ ਜੋ ਤੇ ਇਸ ਕਰਕੇ ਕਿਉਂਕਿ ਜੋ ਵਰਤਾਰਾ ਉਹਨਾਂ ਨਾਲ ਕੀਤਾ ਜਾ ਰਿਹਾ, ਜਿਸ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਉਹਦੇ ਖਿਲਾਫ ਸਾਰੀਆਂ ਰਾਜਸੀ ਪਾਰਟੀਆਂ ਵੱਲੋਂ ਨਹੀਂ, ਤਕਰੀਬਨ ਅਠਾਈ ਪਾਰਟੀਆਂ ਹੈਗੀਆਂ ਜਿਹੜੀਆਂ ਇਸ ਵੇਲੇ ਗੱਠਜੋੜ ਦਾ ਹਿੱਸਾ ਹੈਗੀਆਂ, ਸਾਰਿਆਂ ਵੱਲੋਂ ਹੀ ਉਸ ਦਿਨ ਸਾਰੇ ਸੂਬਿਆਂ ਦੇ ਅੰਦਰ ਜਿੱਥੇ ਜਿੱਥੇ ਕਿਸੇ ਦੀ ਹੋਂਦ ਹੈ, ਅੱਜ ਕੱਲ੍ਹ ਬੰਗਾਲ ਦੀ ਗੱਲ ਕਰਦੇ ਉੱਥੇ ਮਮਤਾ ਬੈਨਰਜੀ ਹੈ, ਪੰਜਾਬ ਦੀ ਗੱਲ ਕਰਦੇ ਉੱਥੇ ਕਾਂਗਰਸ ਹੋਏਗੀ, ਆਪ ਹੋਏਗੀ, ਬਿਹਾਰ ਦੀ ਗੱਲ ਕਰਾਂਗੇ ਉੱਥੇ ਨਿਤੀਸ਼ ਹੋਣਗੇ, ਹੋਰ ਦੂਜੇ ਸੂਬਿਆਂ 'ਚ ਵੀ ਇਸੇ ਤਰੀਕੇ ਨਾਲ ਵੱਖ-ਵੱਖ ਤਰ੍ਹਾਂ ਵੱਖ-ਵੱਖ ਰਾਜਸੀ ਪਾਰਟੀਆਂ ਪਰ ਇਹ ਸਮੂਹਕ ਫੈਸਲਾ ਲਿਆ ਗਿਆ ਇੰਡੀਆ ਗੱਠਜੋੜ ਵੱਲੋਂ ਕਿ ਬਾਈ ਦਸੰਬਰ, ਯਾਨੀ ਅੱਜ ਤੋਂ ਇੱਕ ਦਿਨ ਬਾਅਦ, ਜਿਹੜਾ ਸਾਰੇ ਦੇਸ਼ ਦੇ ਅੰਦਰ ਰੋਸ ਪ੍ਰਗਟਾਵੇ ਕੀਤੇ ਜਾਣਗੇ, ਕੇਵਲ ਇੱਕੋ ਗੱਲ ਨੂੰ ਲੈ ਕੇ ਕਿ ਜਮਹੂਰੀਅਤ ਜਿਹੜੀ ਹੈਗੀ ਹੈ ਉਸ ਤੇ ਬਹੁਤ ਵੱਡਾ ਹਮਲਾ।
ਜੀ ਹੂੰ ਜੀ ਬਿਲਕੁਲ। ਜੀ ਹੂੰ ਜੀ ਬਿਲਕੁਲ। ਜੀ ਹੂੰ ਜੀ ਹੂੰ ਬਿਲਕੁਲ
ਪ੍ਰਧਾਨ ਮੰਤਰੀ ਨਰਿੰਦਰ ਮੋਦੀ, ਉਸ ਦੀ ਸਰਕਾਰ, ਭਾਜਪਾ ਵਿਰੋਧੀ ਧਿਰ ਨੂੰ ਸੁਣਨ ਲਈ ਤਿਆਰ ਨਹੀਂ।
ਹੂੰ ਜੀ
ਔਰ ਜਿਸ ਕਦਰ ਵੱਡੀ ਗਿਣਤੀ 'ਚ, ਜਿੱਦਾਂ ਕਹਿੰਦੇ ਕਿ ਇਤਿਹਾਸ ਰਚਿਆ ਗਿਆ ਆਪਣੇ ਆਪ 'ਚ, ਇੰਨੇ ਮੈਂਬਰ ਅੱਜ ਤੱਕ ਕਦੇ ਮੁਅੱਤਲ ਨਹੀਂ ਕੀਤੇ ਗਏ ਜਿੰਨੇ ਹੁਣ, ਚਾਹੇ ਰਾਜ ਸਭਾ ਦੀ ਗੱਲ ਕਰ ਲਈਏ, ਚਾਹੇ ਲੋਕ ਸਭਾ ਦੀ ਗੱਲ ਕਰ ਲਈਏ, ਜਿੰਨੇ ਮੁਅੱਤਲ ਕੀਤੇ ਗਏ।
ਹੂੰ ਜੀ ਹੂੰ ਬਿਲਕੁਲ
ਉਹਦੇ ਖਿਲਾਫ ਵੱਡਾ ਇੱਕ ਰੋਸ ਵਿਖਾਵਾ ਤਾਂ ਹੈ ਹੀ ਹੈ।
ਹੂੰ
ਇਹਦੇ ਨਾਲ ਮੈਂ ਸਮਝਦਾ ਕਿ ਸਿੱਧੇ ਤੌਰ ਤੇ ਜੇ ਦੇਖਿਆ ਜਾਵੇ ਤੇ ਪਾਰਲੀਮੈਂਟ ਦੀਆਂ ਚੋਣਾਂ ਦੀ ਤਿਆਰੀ ਦਾ ਵੀ ਇੱਕ ਹਵਾਲਾ ਜਿਹੜਾ ਇਸ ਢੰਗ ਨਾਲ ਕਰਨਗੇ ਉਹ, ਕਿਉਂਕਿ ਜਦੋਂ ਏਕਤਾ ਦਿਖਾਉਣਗੇ, ਲੋਕਾਂ ਜਾਣਗੇ।
ਜੀ ਹੂੰ ਬਿਲਕੁਲ ਹੂੰ
ਮੁੱਦਾ ਕੀ ਹੈ? ਮੁੱਦਾ ਸਿਰਫ ਭਾਜਪਾ ਦੇ ਖਿਲਾਫ, ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੇ ਖਿਲਾਫ।
ਬਿਲਕੁਲ ਹੂੰ
ਇਹੀ ਮੁੱਦਾ ਇਲੈਕਸ਼ਨ ਜਾਏਗਾ, ਇਹੀ ਮੁੱਦਾ ਹੁਣ ਜਾਤੀਆਂ ਦਾ ਜਾਏਗਾ।
ਜੀ
ਜਾਣੀ ਆਪਾਂ ਕਹਿ ਸਕਦੇ ਹਾਂ ਜਿਹੜਾ ਪਾਰਲੀਮੈਂਟ ਦੇ ਅੰਦਰ ਜਿਸ ਤਰੀਕੇ ਨਾਲ ਵਿਰੋਧੀ ਧਿਰ ਨਾਲ ਵਰਤਾਰਾ ਕੀਤਾ ਗਿਆ, ਉਹ ਮੈਂਬਰਾਂ ਦਾ ਵਣਾਂਗਾ ਕੀਤਾ ਗਿਆ, ਉਹਦਾ ਜਿਹੜਾ ਮੁੱਢ ਹੈ ਇਲੈਕਸ਼ਨ ਦਾ, ਉਹ ਪਾਰਲੀਮੈਂਟ ਨੇ ਹੀ ਬੰਨ੍ਹ ਦਿੱਤਾ ਕਿ ਅਗਲੀ ਪਾਰਲੀਮੈਂਟ 'ਚ ਕੀ ਹੋਣ ਜਾ ਰਿਹਾ।
ਹੂੰ ਜੀ ਹੂੰ
ਉਹਦਾ ਏਜੰਡਾ ਜਿਹੜੀ ਹੁਣ ਇਸ ਵੇਲੇ ਪਾਰਲੀਮੈਂਟ ਜਾ ਰਹੀ ਹੈ, ਉਸ ਪਾਰਲੀਮੈਂਟ ਨੇ ਤੈਅ ਕਰਤਾ ਹੈ ਕਿ ਆਉਣ ਵਾਲੇ ਦਿਨਾਂ 'ਚ ਇਸ ਦੇਸ਼ ਦੇ ਅੰਦਰ ਲੜਾਈ ਕਿਹੜੇ-ਕਿਹੜੇ ਮੁੱਦਿਆਂ ਤੇ ਹੋਈ।
ਜੀ ਹੂੰ ਬਿਲਕੁਲ ਬਿਲਕੁਲ। ਸੋ ਹੁਣ ਕਿਸਾਨਾਂ ਦੀ ਆਪਾਂ ਗੱਲਬਾਤ ਕਰ ਲੈਂਦੇ ਹਾਂ। ਕਿਸਾਨਾਂ ਦੇ ਵੱਲੋਂ ਆਪਣੀਆਂ ਮੰਗਾਂ ਨੂੰ ਲੈ ਕੇ ਲਗਾਤਾਰ ਧਰਨੇ ਪ੍ਰਦਰਸ਼ਨ ਵੀ ਕੀਤੇ ਜਾ ਰਹੇ ਨੇ। ਸੀਐਮ ਮਾਨ ਦੇ ਨਾਲ ਤੇ ਹੋਰ ਅਧਿਕਾਰੀਆਂ ਦੇ ਨਾਲ ਪਹਿਲਾਂ ਵੀ ਕਹਿੰਦੇ ਬਹੁਤ ਸਾਰੀਆਂ ਮੀਟਿੰਗਾਂ ਹੋਈਆਂ, ਪਰ ਮੀਟਿੰਗਾਂ ਦੇ ਵਿੱਚ ਮੰਗਾਂ ਤਾਂ ਮੰਨ ਲਈਆਂ ਜਾਂਦੀਆਂ ਪਰ ਉਹ ਲਾਗੂ ਨਹੀਂ ਹੁੰਦੀਆਂ, ਤਾਂ ਸਮੇਂ-ਸਮੇਂ ਤੇ ਕਿਸਾਨਾਂ ਦੇ ਵੱਲੋਂ ਪ੍ਰਦਰਸ਼ਨ ਕੀਤਾ ਜਾਂਦਾ ਹੈ।
ਜੀ
ਹੁਣ ਵੀ ਗੰਨਾ ਕਿਸਾਨਾਂ ਦੇ ਵੱਲੋਂ ਧਰਨਾ ਪ੍ਰਦਰਸ਼ਨ ਕੀਤਾ ਗਿਆ ਸੀਗਾ, ਚੱਕਾ ਜਾਮ ਕਰ ਦਿੱਤਾ ਗਿਆ ਸੀਗਾ। ਉਸ ਤੋਂ ਬਾਅਦ ਮੁੱਖ ਮੰਤਰੀ ਦੇ ਨਾਲ ਮੀਟਿੰਗ ਦਾ ਸਮਾਂ ਤੈਅ ਹੁੰਦਾ ਤੇ ਕੱਲ ਕਿਸਾਨਾਂ ਦੇ ਮੁੱਖ ਮੰਤਰੀ ਦੇ ਨਾਲ ਮੀਟਿੰਗ ਹੋਈ ਹੈ। ਕਿਸਾਨਾਂ ਦਾ ਕਹਿਣਾ ਕਿ ਚੰਗੇ ਮਾਹੌਲ ਦੇ ਵਿੱਚ ਇਹ ਮੀਟਿੰਗ ਹੋਈ ਹੈ, ਉਹਨਾਂ ਨੇ ਮੰਗ ਪੱਤਰ ਸੌਂਪਿਆ, ਤਾਂ ਇਸ ਤੋਂ ਬਾਅਦ ਕਹਿੰਦੇ ਨੇ ਕਿ ਮੰਗਾਂ ਮੰਨਣ ਦਾ ਵੀ ਭਰੋਸਾ ਦਿੱਤਾ ਗਿਆ। ਕਿਵੇਂ ਵੇਖਦੇ ਹੋ ਕਿਸਾਨਾਂ ਦੇ ਨਾਲ ਮੁੱਖ ਮੰਤਰੀ ਦੀ ਇਸ ਮੀਟਿੰਗ ਨੂੰ ਤੁਸੀਂ?
ਜੀ ਇਹ ਗੱਲ ਅਸੀਂ ਆਪਣੇ ਦਰਸ਼ਕਾਂ ਨਾਲ ਜ਼ਰੂਰ ਸਾਂਝੀ ਕਰਨਾ ਚਾਹਾਂਗੇ, ਕਿਉਂਕਿ ਇਸ ਦੇਸ਼ ਦੇ ਅੰਦਰ ਕਿਸਾਨੀ ਦੀ ਲੜਾਈ ਨੂੰ ਹਮੇਸ਼ਾ ਹੀ ਜਿਹੜਾ ਹੈਗਾ ਗੰਭੀਰਤਾ ਨਾਲ ਲਿਆ ਜਾਂਦਾ ਹੈ, ਕਿਉਂਕਿ ਉਹ ਕਿਸਾਨੀ ਹੈ ਜਿਹਨੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਝੁਕਾਇਆ, ਤਿੰਨ ਖੇਤੀ ਕਾਲੇ ਕਾਨੂੰਨ ਨੂੰ ਵਾਪਸ ਕਰਵਾਏ।
ਬਿਲਕੁਲ ਜੀ
ਤੇ ਹੁਣ ਜਦੋਂ ਆਪਾਂ ਪੰਜਾਬ ਦੀ ਗੱਲ ਕਰਦੇ ਹਾਂ, ਮੈਂ ਗੱਲ ਬੀਇੰਗ ਜਰਨਲਿਸਟ ਨਿਸ਼ਚੇ ਨਾਲ ਕਹਿ ਸਕਦਾ ਹਾਂ ਕਿ ਇਸ ਦੇਸ਼ ਦੇ ਅੰਦਰ ਜੇ ਕੋਈ ਕਿਸਾਨਾਂ ਦੇ ਪ੍ਰਤੀ ਸੁਹਿਰਦਤਾ ਨਾਲ ਕਿਸੇ ਸਰਕਾਰ ਵੱਲੋਂ ਲਿਆ ਜਾ ਰਿਹਾ ਹੈ, ਤਾਂ ਮੌਜੂਦਾ ਸਥਿਤੀ 'ਚ ਭਗਵੰਤ ਮਾਨ ਦੀ ਸਰਕਾਰ ਹੈ ਜਿਹੜੀ ਕਿਸਾਨਾਂ ਨਾਲ ਕਿਸੇ ਹੱਦ ਤੱਕ ਦੋਸਤੀ ਦਾ ਹੱਥ ਵਧਾ ਰਹੀ ਹੈ, ਉਹਨਾਂ ਦੇ ਮਸਲਿਆਂ ਦੀ ਗੱਲ ਕਰ ਰਹੀ ਹੈ।
ਹੂੰ
ਅਸੀਂ ਜਿਸ ਮੁੱਦੇ ਦਾ ਜ਼ਿਕਰ ਕਰ ਰਹੇ ਹਾਂ, ਦੇਖੋ ਇੱਕ ਦਿਨ ਪਹਿਲਾਂ ਕਿਸਾਨਾਂ ਨੂੰ ਬੁਲਾਇਆ ਗਿਆ, ਕਿਸਾਨਾਂ ਨਾਲ ਮੀਟਿੰਗ ਕੀਤੀ ਗਈ, ਉਹਦੇ 'ਚ ਖੇਤੀਬਾੜੀ ਮੰਤਰੀ, ਉਹਦੇ 'ਚ ਹੋਰ ਮੰਤਰੀ, ਮੁੱਖ ਮੰਤਰੀ ਭਗਵੰਤ ਮਾਨ, ਉਹਨਾਂ ਦੀ ਪਾਰਟੀਸਪੇਸ਼ਨ ਦੇ ਨਾਲ ਸਾਰੇ ਮੁੱਦਿਆਂ ਤੇ ਚਰਚਾ ਹੋਈ।
ਜੀ ਹੂੰ ਬਿਲਕੁਲ
ਅਹਿਮ ਗੱਲ ਇਹ ਹੈ ਕਿ ਜਿੱਦਾਂ ਜਤਿੰਦਰ ਉਹਨਾਂ ਨੇ ਗੱਲ ਕੀਤੀ ਹੈ ਕਿ ਸਾਰੇ ਮਾਮਲਿਆਂ ਦੇ ਉੱਤੇ ਇੱਕ ਤਰੀਕੇ ਨਾਲ ਭਰੋਸਾ ਦਿੱਤਾ ਗਿਆ, ਸਹਿਮਤੀ ਦਾ ਪ੍ਰਗਟਾਵਾ ਕੀਤਾ ਗਿਆ।
ਹੂੰ
ਦੇਖੋ ਨਤੀਜਾ ਤਾਂ ਆਉਣ ਵਾਲੇ ਦਿਨਾਂ ਸਾਹਮਣੇ ਆਏਗਾ ਕਿ ਰਿਜ਼ਲਟ ਕੀ ਆਉਂਦਾ ਹੈ, ਪਰ ਜਿਸ ਚੰਗੇ ਮਾਹੌਲ 'ਚ ਗੱਲਬਾਤ ਹੋਈ, ਇਹ ਕਿਹਾ ਜਾ ਸਕਦਾ ਕਿ ਜਿਸ ਮਾਮਲੇ ਦੇ ਉੱਤੇ ਸਾਰੇ ਕਿਸਾਨੀ ਮੁੱਦਿਆਂ ਨੂੰ ਲੈ ਕੇ ਚਰਚਾ ਹੋਈ ਹੈ, ਗੱਲਬਾਤ ਕੀਤੀ ਹੈ, ਭਗਵੰਤ ਮਾਨ ਦੀ ਸਰਕਾਰ ਨੇ ਕਿਸਾਨਾਂ ਦੇ ਪ੍ਰਤੀ ਸੁਹਿਰਦਤਾ ਦਿਖਾਈ ਹੈ।
ਬਿਲਕੁਲ
ਉਸ ਸੁਹਿਰਦਤਾ ਦੇ ਚਲਦਿਆਂ ਉਹਨਾਂ ਵੱਲੋਂ ਜਿਹੜੀ ਹੈਗੀ ਹੈ ਉੱਚ ਪੱਧਰੀ ਕਮੇਟੀ ਬਣਾਈ ਗਈ ਹੈ। ਉਹ ਕਮੇਟੀ ਚਾਹੇ ਮੁਆਵਜ਼ੇ ਦੀ ਗੱਲ ਹੋਵੇ, ਚਾਹੇ ਐਮਐਸਪੀ ਦੀ ਗੱਲ ਹੋਵੇ, ਚਾਹੇ ਕਿਸਾਨ ਜਿਹੜੇ ਸ਼ਹਾਦਤ ਪਾ ਗਏ ਉਹਨਾਂ ਨੂੰ ਮੁਆਵਜ਼ਾ ਦੇਣ ਦੀ ਗੱਲ ਹੋਵੇ, ਹੋਰ ਕਿਸਾਨੀ ਮੁੱਦੇ, ਕਰਜ਼ਾ, ਬਾਕੀ ਮਾਮਲਿਆਂ ਦੀ ਗੱਲ ਹੋਵੇ, ਉਹ ਸਾਰੇ ਮਾਮਲੇ ਵਿਚਾਰੇ ਜਾਣਗੇ। ਇਹ ਵੀ ਕਿਹਾ ਗਿਆ ਕਿਸਾਨਾਂ ਨੂੰ ਕਿ ਆਪਾਂ ਬੇਸ਼ੱਕ ਦੋ ਮਹੀਨਿਆਂ ਬਾਅਦ ਮੀਟਿੰਗ ਕਰ ਲਿਆ ਕਰੀਏ, ਪਰ ਜੇ ਜ਼ਰੂਰਤ ਪਏ ਤਾਂ ਆਪਾਂ ਇੱਕ ਮਹੀਨੇ ਬਾਅਦ ਵੀ ਇਹ ਮੀਟਿੰਗ ਕਰ ਸਕਦੇ ਹਾਂ।
ਬਿਲਕੁਲ।
ਕੌਮੀ ਪੱਧਰ ਤੇ ਜਿਸ ਤਰ੍ਹਾਂ ਦਾ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਰਵੱਈਆ ਹੈਗਾ ਜਾਂ ਭਾਜਪਾ ਸੂਬਿਆਂ 'ਚ ਜਿਸ ਤਰ੍ਹਾਂ ਦਾ ਰਵੱਈਆ ਹੈ, ਉਸ ਦੇ ਜੇ ਮੱਦੇਨਜ਼ਰ ਦੇਖਿਆ ਜਾਵੇ ਤਾਂ ਮੁੱਖ ਮੰਤਰੀ ਭਗਵੰਤ ਮਾਨ ਨੇ ਜਿਸ ਕਦਰ ਗਰਮਜੋਸ਼ੀ ਦੇ ਨਾਲ ਕੱਲ ਮੁਲਾਕਾਤ ਕੀਤੀ ਹੈ ਕਿਸਾਨ ਆਗੂਆਂ ਦੇ ਨਾਲ, ਇਹ ਕਿਹਾ ਜਾ ਸਕਦਾ ਕਿ ਨਿਸ਼ਚਿਤ ਤੌਰ ਤੇ ਹੀ ਕਿਸਾਨਾਂ ਦੇ ਪ੍ਰਤੀ ਇੱਕ ਉਸਾਰੂ ਪਹੁੰਚ ਜਿਹੜੀ ਸਰਕਾਰ ਵੱਲੋਂ ਅਪਣਾਈ ਗਈ ਹੈ ਔਰ ਇਹ ਸਾਰਥਕ ਪਹੁੰਚ ਦੇ ਉਮੀਦ ਕਰਦੇ ਹਾਂ ਕਿ ਜੋ ਆਉਣ ਵਾਲੇ ਦਿਨਾਂ 'ਚ ਨਤੀਜੇ ਵੀ ਚੰਗੇ ਨਿਕਲਣਗੇ, ਕਿਉਂਕਿ ਜਿਹੜੇ ਸੂਬੇ ਸਰਕਾਰ ਦੇ ਮਾਮਲੇ ਉਹਨਾਂ ਦੇ ਦਾਇਰੇ 'ਚ ਆਉਂਦੇ ਆ, ਘੇਰੇ 'ਚ ਆਉਂਦੇ ਆ, ਉਹਨਾਂ ਮਾਮਲਿਆਂ ਦਾ ਨਿਪਟਾਰਾ ਲੱਗਦਾ ਕਿ ਆਉਣ ਵਾਲੇ ਦਿਨਾਂ 'ਚ ਸੰਭਵ ਹੈ, ਕੀਤਾ ਜਾ ਸਕਦਾ।
ਜੀ ਬਿਲਕੁਲ ਜੀ ਬਿਲਕੁਲ ਬਿਲਕੁਲ। ਸਿੱਧੂ ਸਾਹਿਬ, ਇੱਕ ਹੋਰ ਖਬਰ ਕਾਫੀ ਚਰਚਾ ਦੇ ਵਿੱਚ ਹੈ, ਕਹਿੰਦੇ ਕਿ ਪਿਛਲੀ ਸਰਕਾਰ ਦੌਰਾਨ ਜਦੋਂ ਕਾਂਗਰਸ ਦੀ ਸਰਕਾਰ ਸੀ, ਕਹਿੰਦੇ ਕਿ ਡਾਕਟਰਾਂ ਦੀ ਭਰਤੀ ਦਾ ਘੁਟਾਲਾ ਹੋਇਆ ਸੀ ਤੇ ਉਹ ਘੁਟਾਲਾ ਹੁਣ ਨਿਕਲ ਕੇ ਸਾਹਮਣੇ ਆ ਰਿਹਾ ਤੇ ਵਿਰੋਧੀ ਧਿਰਾਂ ਦੇ ਵੱਲੋਂ ਲਗਾਤਾਰ ਵਾਰ ਤੇ ਪਲਟਵਾਰ ਵੀ ਕੀਤੇ ਜਾ ਰਹੇ ਨੇ, ਬਿਆਨ ਦਿੱਤੇ ਜਾ ਰਹੇ ਨੇ।
ਜੀ,
ਇਹ ਸਮਝਣਾ ਚਾਹਾਂਗੇ ਕਿ ਡਾਕਟਰਾਂ ਦੀ ਭਰਤੀ ਦਾ ਘੁਟਾਲਾ ਹੈ ਕੀ ਹੈ ਤੇ ਇਹ ਹੁਣ ਚਰਚਾ ਇਸ ਦੀ ਕਿਉਂ ਛਿੜ ਪਈ ਹੈ?
ਜੋ ਤਾਂ ਬਹੁਤ ਅਹਿਮ ਮਾਮਲਾ ਹੈ ਭ੍ਰਿਸ਼ਟਾਚਾਰ।
ਜੀ।
ਮੈਨੂੰ ਤਾਂ ਇਹ ਲੱਗਦਾ ਹੈ ਇੱਕ ਨਸੂਰ ਦੀ ਤਰ੍ਹਾਂ ਹੈ, ਕੈਂਸਰ ਦੀ ਤਰ੍ਹਾਂ ਹੈ ਸਾਡੇ ਸਮਾਜ ਦੇ ਅੰਦਰ।
ਜੀ।
ਆਪਾਂ ਜਦੋਂ ਪੰਜਾਬ ਦੀ ਗੱਲ ਕਰਦੇ ਹਾਂ, ਜਦੋਂ ਦੇ ਮੁੱਖ ਮੰਤਰੀ ਭਗਵੰਤ ਮਾਨ ਆਏ ਹੈ, ਕਦੇ ਇੱਕ ਭ੍ਰਿਸ਼ਟਾਚਾਰ ਦਾ ਮਾਮਲਾ, ਕਦੇ ਦੂਜਾ ਭ੍ਰਿਸ਼ਟਾਚਾਰ ਦਾ ਮਾਮਲਾ, ਕਦੇ ਮੰਤਰੀ ਅੰਦਰ ਜਾ ਰਿਹਾ, ਕਦੇ ਸੰਤਰੀ ਅੰਦਰ ਜਾ ਰਿਹਾ, ਕਦੇ ਕੋਈ ਹੋਰ ਆਗੂ ਅੰਦਰ ਜਾ ਰਿਹਾ, ਜਾਣੀ ਲਗਾਤਾਰ ਇਸ ਤਰ੍ਹਾਂ ਦਾ ਵਰਤਾਰਾ ਜਿਹੜਾ ਹੈਗਾ।
ਜੀ ਬਿਲਕੁਲ। ਜੀ
ਕੀ ਲੱਗਦਾ ਕਿ ਸਾਡੇ ਦੇਸ਼ ਦੇ ਅੰਦਰ ਜਿਹੜੀਆਂ ਸੱਤਾ 'ਚ ਪਾਰਟੀਆਂ ਆਉਂਦੀਆਂ, ਉਹ ਸਿਰਫ ਭ੍ਰਿਸ਼ਟਾਚਾਰ ਦੀ ਕਮਾਈ ਕਰਨ ਲਈ ਆਉਂਦੀਆਂ?
ਹੂੰ
ਇਸੇ ਕਰਕੇ ਜਦੋਂ ਆਪਾਂ ਕਿਸੇ ਸੂਬਿਆਂ ਦਾ ਬੇੜਾ ਗਰਕ ਕਰਨ ਦੀ ਗੱਲ ਕਰਦੇ ਹਾਂ ਕਿ ਬੇੜਾ ਗਰਕ ਹੋਇਆ, ਪੰਜਾਬ ਜਿਹੜਾ ਕਿਸੇ ਵੇਲੇ ਬਹੁਤ ਖੁਸ਼ਹਾਲ ਸੂਬਾ ਮੰਨਿਆ ਜਾਂਦਾ ਸੀ, ਅੱਜ ਹਰ ਲਿਹਾਜ਼ ਨਾਲ ਪਿੱਛੇ ਚਲਿਆ ਗਿਆ।
ਜੀ ਬਿਲਕੁਲ ਹੂੰ
ਜਿਹੜੇ ਵੀ ਮੁੱਖ ਮੰਤਰੀ ਰਹੇ ਆ ਪਿਛਲੇ ਸਮਿਆਂ 'ਚ, ਹੁਣ ਬੇਸ਼ੱਕ ਉਹ ਵੀ ਸਵਾਲ ਉਠਾਉਂਦੇ ਹੋਣਗੇ, ਪਰ ਉਹਨਾਂ ਦੀ ਜ਼ਿੰਮੇਵਾਰੀ ਬਣਦੀ ਹੈ ਪੰਜਾਬ ਦਾ ਬੇੜਾ ਗਰਕ ਕਰਨ ਦੇ ਲਈ।
ਜੀ ਬਿਲਕੁਲ
ਤੇ ਹੁਣ ਜਿਸ ਭ੍ਰਿਸ਼ਟਾਚਾਰ ਦੀ ਤੁਸੀਂ ਗੱਲ ਕਰ ਰਹੇ ਹੋ, ਦੇਖੋ ਡਾਕਟਰਾਂ ਦਾ ਮਾਮਲਾ ਹੋਵੇ, ਡਾਕਟਰਾਂ ਦੀ ਭਰਤੀ ਦੇ ਵੈਸੇ ਤਾਂ ਕੋਈ ਵੀ ਮਾਮਲਾ ਭ੍ਰਿਸ਼ਟਾਚਾਰ ਨਾਲ ਜੁੜਿਆ ਨਹੀਂ ਹੋਣਾ ਚਾਹੀਦਾ, ਪਰ ਜੇ ਡਾਕਟਰੀ ਭ੍ਰਿਸ਼ਟਾਚਾਰ ਨਾਲ ਜਿਹੜਾ ਭਰਤੀ ਕੀਤੇ ਜਾਣਗੇ ਤਾਂ ਤੁਸੀਂ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਉਹ ਸੂਬੇ ਦੀ ਸਿਹਤ ਦਾ ਕੀ ਹਾਲ ਹੋਏਗਾ, ਉੱਥੋਂ ਦੇ ਮਰੀਜ਼ਾਂ ਦਾ ਕੀ ਹਾਲ ਹੋਏਗਾ ਜੇ ਉਸ ਮਾਮਲੇ ਸਹੀ ਭਰਤੀ ਨਹੀਂ ਕੀਤੀ ਜਾਂਦੀ।
ਜੀ ਬਿਲਕੁਲ ਬਿਲਕੁਲ। ਜੀ
ਆਪਾਂ ਮੰਨਦੇ ਹਾਂ ਕਿ ਡਾਕਟਰ ਤੇ ਰੱਬ ਇੱਕ ਬਰਾਬਰ ਮੰਨੇ ਜਾਂਦੇ ਆ।
ਜੀ ਬਿਲਕੁਲ ਬਿਲਕੁਲ।
ਜਦੋਂ ਆਮ ਮਰੀਜ਼ ਜਾਂਦਾ ਕਹਿੰਦਾ ਜੀ ਤੁਸੀਂ ਮੇਰੇ ਰੱਬ ਦੇ ਸਮਾਨ ਹੈ ਵੀ, ਕਿਉਂਕਿ ਜਿਹੜੀ ਜਾਨ ਹੈ ਰੱਬ ਦਾ ਕਿਸੇ ਨੇ ਵੇਖਿਆ ਨਹੀਂ, ਪਰ ਡਾਕਟਰ ਦਾ ਸਾਹਮਣੇ ਖੜਾ ਹੁੰਦਾ ਨਾ, ਜਿਹਨੇ ਜਾਨ ਬਚਾਉਣੀ ਹੁੰਦੀ ਹੈ।
ਹੂੰ ਬਿਲਕੁਲ, ਬਿਲਕੁਲ।
ਸੋ ਰੱਬ ਵਰਗੇ ਮਾਮਲਿਆਂ 'ਚ ਵੀ ਜੇ ਭ੍ਰਿਸ਼ਟਾਚਾਰ ਹੋਏਗਾ ਤਾਂ ਇਹਨਾਂ ਆਗੂਆਂ ਨੂੰ ਕੌਣ ਬਖਸ਼ੇਗਾ?
ਜੀ ਹੂੰ
ਜਿਹੜਾ ਇਸ ਮਾਮਲੇ ਦੀ ਨਿਰਪੱਖ ਜਾਂਚ ਤਾਂ ਹੋਣੀ ਚਾਹੀਦੀ ਹੈ। ਦੇਖੋ, ਜਿਸ ਮਾਮਲੇ ਦਾ ਤੁਸੀਂ ਜ਼ਿਕਰ ਕੀਤਾ, ਤਿੰਨ ਸੌ ਤੋਂ ਉੱਪਰ ਡਾਕਟਰਾਂ ਦਾ ਭਰਤੀ ਘੁਟਾਲੇ ਦਾ ਮਾਮਲਾ ਹੈਗਾ ਇਹ।
ਜੀ ਹੂੰ ਹੂੰ
ਉਦੋਂ ਮਿਸਟਰ ਸਿਨਹਾ ਜਿਹੜਾ ਹੈਗਾ ਪੰਜਾਬ ਪਬਲਿਕ ਸਰਵਿਸ ਕਮਿਸ਼ਨ ਦੇ ਚੇਅਰਮੈਨ ਰਹੇ ਆ, ਉਹ ਤਾਂ ਹੁਣ ਨਹੀਂ ਰਹੇ ਇਸ ਦੁਨੀਆ 'ਚ, ਪਰ ਉਹਨਾਂ ਦਾ ਵੀ ਕੇਸ 'ਚ ਨਾਂ ਦਰਜ ਹੋਇਆ, ਉਹਨਾਂ ਦੇ ਇੱਕ ਹੋਰ ਸਾਥੀ ਦਾ ਨਾਂ ਦਰਜ ਹੋਇਆ।
ਹੂੰ ਜੀ ਹੂੰ ਜੀ ਹੂੰ
ਇਸੇ ਤਰੀਕੇ ਦੇ ਨਾਲ ਜਿਹੜਾ ਹੈਗਾ ਇੱਕ ਐਮ ਐਲ ਏ ਹੈਗੇ ਆ ਸਤਵੰਤ ਸਿੰਘ ਮੋਹੀ, ਜਿਹੜੇ ਉਨਾਸੀ ਦੇ ਵਿੱਚ ਮੇਰਾ ਖਿਆਲ ਹੈ ਉਹ ਐਮ ਐਲ ਏ ਰਹੇ ਹੈ, ਉਹਨਾਂ ਦਾ ਵੀ ਕੋਈ ਮੈਂਬਰ ਹੈਗੇ ਆ, ਉਹਨਾਂ ਦਾ ਨਾਮ ਵੀ ਦਰਜ ਹੋਇਆ।
ਹੂੰ ਜੀ ਹੂੰ ਜੀ
ਇਸੇ ਤਰ੍ਹਾਂ ਅਨਿਲ ਸਰੀਨ ਭਾਜਪਾ ਦੇ ਆਗੂ ਹੈ, ਉਹਨਾਂ ਦਾ ਵੀ ਨਾਂ ਹੈ। ਇੱਦਾਂ ਹੀ ਜਿਹੜੇ ਟਕਸਾਲੀ ਕਾਂਗਰਸੀ ਆਗੂ ਹੈ ਸਰ ਲਾਲ ਸਿੰਘ, ਉਹਨਾਂ ਦੀ ਨੂੰਹ ਹੈ ਰਵਿੰਦਰ ਕੌਰ, ਉਹਦਾ ਨਾਮ ਵੀ ਇਸ ਕੇਸ ਦੇ ਵਿੱਚ ਮਾਮਲੇ 'ਚ ਦਰਜ ਹੋਇਆ।
ਜੀ ਹੂੰ ਹੂੰ
ਜਾਂਚ ਪੜਤਾਲ ਹੋਏਗੀ, ਉਸ ਤੋਂ ਬਾਅਦ ਕੀ ਸਥਿਤੀਆਂ ਸਾਹਮਣੇ ਆਉਂਦੀਆਂ, ਪਰ ਜਿਹੜਾ ਸਾਬਕਾ ਐਮ ਐਲ ਏ ਹੈ ਉਸ ਨੂੰ ਤਾਂ ਹਿਰਾਸਤ 'ਚ ਲੈ ਲਿਆ ਗਿਆ।
ਜੀ ਹੂੰ
ਯਾਨੀ ਸਭ ਤੋਂ ਸਾਡੇ ਲਈ ਦੁਖਦਾਈ ਪਹਿਲੂ ਇਹ ਹੈ ਕਿ ਅਸੀਂ ਜ਼ਿੰਦਗੀ ਦਾ ਕੋਈ ਸ਼ੋਬਾ, ਕੋਈ ਪਹਿਲੂ ਛੱਡਿਆ ਹੀ ਨਹੀਂ ਭ੍ਰਿਸ਼ਟਾਚਾਰ ਦੇ ਮਾਮਲੇ 'ਚ।
ਬਿਲਕੁਲ
ਅਕਸਰ ਅਸੀਂ ਅੱਗੇ ਸੁਣਦੇ ਹੁੰਦੇ ਸੀ ਨਾ, ਕਿਸੇ ਭ੍ਰਿਸ਼ਟ ਮੰਤਰੀ ਨੂੰ ਕਹਿੰਦੇ ਲਹਿਰਾਂ ਗਿਣਨ ਲਾਤਾ, ਉਹਨੇ ਲਹਿਰਾਂ ਤੋਂ ਹੀ ਪੈਸਿਆਂ ਦੀ ਕਮਾਈ ਕਰਨੀ ਸ਼ੁਰੂ ਕਰ ਦਿੱਤੀ।
ਹੂੰ ਜੀ ਹੂੰ
ਸੋ ਸਾਡੇ ਜਿਹੜੇ ਸਿਸਟਮ ਦੇ ਵਿੱਚ ਚਾਹੇ ਡਾਕਟਰਾਂ ਦਾ ਮਾਮਲਾ ਹੋਵੇ, ਚਾਹੇ ਕਲਰਕਾਂ ਦੀ ਭਰਤੀ ਦਾ ਮਾਮਲਾ ਹੋਵੇ, ਚਾਹੇ ਹੋਰ ਕਿਸੇ ਜਿਹੜਾ ਵਰਗ ਦਾ ਮਾਮਲਾ ਹੋਵੇ, ਯਾਨੀ ਪਹਿਲ ਇਸ ਗੱਲ ਦੀ ਹੈ।
ਹੂੰ ਜੀ ਹੂੰ ਹੂੰ ਜੀ
ਇੱਥੇ ਬੜੀਆਂ ਬੜੀਆਂ ਇਸ ਮਾਮਲੇ 'ਚ ਜੋ ਕਹਾਣੀਆਂ ਕਹਾਵਤਾਂ ਬਣੀਆਂ, ਆਪਾਂ ਚਲੋ ਕਿਸੇ ਦਾ ਕੀ ਨਾਂ ਲੈਣਾ, ਇਹ ਵੀ ਕਿਹਾ ਜਾਂਦਾ ਇਹੋ ਜਿਹੇ ਮੰਤਰੀ ਵੀ ਇਸ ਸੂਬੇ 'ਚ ਹੋਏ ਆ, ਕਹਿੰਦੇ ਉਹਨਾਂ ਨੇ ਆਪਣੀਆਂ ਬੋਰੀਆਂ ਨੋਟਾਂ ਨਾਲ ਭਰ ਲਈਆਂ, ਉਹਨੇ ਆਪਣੇ ਸਿਰਹਾਣੇ ਨੋਟਾਂ ਨਾਲ ਭਰ ਲਏ, ਆਪਣੀਆਂ ਰਜ਼ਾਈਆਂ ਨੋਟਾਂ ਨਾਲ ਭਰ ਲਈਆਂ।
ਬਿਲਕੁਲ ਹੂੰ ਜੀ ਹੂੰ ਹੂੰ
ਪਰ ਜਿੱਦਾਂ ਕਹਿੰਦੇ ਆ ਗੁਰਬਾਣੀ ਦਾ ਇੱਕ ਸੁਨੇਹਾ ਹੈਗਾ, ਇਹ ਸਾਰੇ ਨੋਟ, ਸਾਰੇ ਰਜ਼ਾਈਆਂ ਇੱਥੇ ਹੀ ਰਹਿ ਜਾਂਦੀਆਂ, ਤੇ ਜਦੋਂ ਫਿਰ ਬੰਦਾ ਜੇਲ੍ਹ 'ਚ ਜਾਂਦਾ ਭੁਗਤਦਾ ਤਾਂ ਉਹਨੂੰ ਪਤਾ ਲੱਗਦਾ ਹੈ ਕਿ ਵੀ ਮੈਂ ਇੱਕ ਕਰਮ ਕਿਉਂ ਕੀਤਾ, ਸੱਚ ਕੀ ਹੈ, ਝੂਠ ਕੀ ਹੈ, ਤਾਂ ਜਾਂਚ ਤੋਂ ਬਾਅਦ ਹੀ ਸਾਹਮਣੇ ਆਏਗਾ।
ਹੂੰ ਜੀ ਹੂੰ ਹੂੰ ਹੂੰ
ਪਰ ਜੋ ਭਰਤੀ ਘੁਟਾਲੇ ਨੂੰ ਲੈ ਕੇ ਜੋ ਮਾਮਲਾ ਆਇਆ ਹੈ, ਜੋ ਤਾਂ ਮਾਮਲਾ ਵਾਕਈ ਜਿਹੜਾ ਹੈਗਾ ਸ਼ਰਮਸਾਰ ਕਰਦਾ ਹੈ ਕਿ ਡਾਕਟਰੀ ਕਿੱਤੇ ਦੇ ਮਾਮਲੇ 'ਚ ਵੀ ਭ੍ਰਿਸ਼ਟਾਚਾਰ, ਇਸ ਤੋਂ ਮਾੜੀ ਗੱਲ ਹੋਰ ਕੀ ਹੋ ਸਕਦੀ ਹੈ?
ਜੀ ਹੂੰ ਹੂੰ ਬਿਲਕੁਲ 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 ਬਿਲਕੁਲ। ਸੋ ਸਭ ਸਵਾਲ ਹੋਰ ਵੀ ਬਹੁਤ ਸਾਰੇ ਸੀ, ਪਰ ਸਮਾਂ ਇਜਾਜ਼ਤ ਨਹੀਂ ਦੇ ਰਿਹਾ, ਤਾਂ ਪ੍ਰੋਗਰਾਮ ਨੂੰ ਇੱਥੇ ਹੀ ਖਤਮ ਕਰਨਾ ਪਵੇਗਾ।
ਜੀ
ਇਹਨਾਂ ਸਾਰੀਆਂ ਤਮਾਮ ਖਬਰਾਂ ਤੇ ਆਪਣੇ ਅਹਿਮ ਵਿਚਾਰ ਪੇਸ਼ ਕਰਨ ਦੇ ਲਈ ਧੰਨਵਾਦ ਸਰ,
ਮਿਹਰਬਾਨੀ।
ਸੋ ਅੱਜ ਦੇ NEWS BEHIND NEWS ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਕੱਲ ਮੁੜ ਹਾਜ਼ਰ ਹੋਵਾਂਗੇ ਵੱਡੀਆਂ ਖਬਰਾਂ ਤੇ ਚਰਚਾ ਕਰਨ ਦੇ ਲਈ। ਤਦ ਤੱਕ ਲਈ ਸਾਨੂੰ ਦਿਓ ਇਜਾਜ਼ਤ। ਤੁਸੀਂ ਵੇਖਦੇ ਰਹੋ Global Punjab TV. ਸਤਿ ਸ਼੍ਰੀ ਅਕਾਲ।